ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਬਟਾਲਾ ਤੋਂ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਪਰਿਵਾਰ ਸਮੇਤ ਮਤਦਾਨ ਕਰਨ ਦੇ ਲਈ ਪੋਲਿੰਗ ਬੂਥ ਦੇ ਉੱਤੇ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਆਪਣੇ ਵੋਟਿੰਗ ਅਧਿਕਾਰ ਦਾ ਇਸਤੇਮਾਲ ਕੀਤਾ ਗਿਆ। ਦਸਤੇ ਦੇ ਵਿੱਚ ਆਉਂਦੇ ਹੋਏ ਲੋਕਾਂ ਦਾ ਪਰਮਾ ਪਿਆਰ ਵੇਖਣ ਨੂੰ ਮਿਲਿਆ ਜਿੱਥੇ ਲੋਕਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਅਤੇ ਲੋਕਾਂ ਨੂੰ ਵੋਟ ਪਾਉਣ ਦੇ ਲਈ ਪ੍ਰੇਰਿਤ ਵੀ ਕੀਤਾ ਤਾਂ ਇਸ ਮੌਕੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ VOTING ਪਾਉਂਦੇ ਹੋਏ ਉਹ ਨਜ਼ਰ ਆ ਰਹੇ ਨੇ ਤੇ ਲੋਕਾਂ ਦਾ ਪਿਆਰ ਵੀ ਕਿੰਨਾ ਜ਼ਿਆਦਾ ਮਿਲ ਰਿਹਾ ਹੈ ਤੇ ਦੂਜੇ ਪਾਸੇ ਤਸਵੀਰਾਂ ਸਾਹਮਣੇ ਆਈਆਂ ਨੇ ਸੰਤ ਸੀਚੇਵਾਲ ਨੇ ਵੋਟ ਪਾਈ ਹੈ ਆਪਣੇ VOTING ਅਧਿਕਾਰ ਦਾ ਇਸਤੇਮਾਲ ਕੀਤਾ ਹੈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਦੇ ਪਿੰਡ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਇੱਕ ਪੋਲਿੰਗ ਬੂਥ ਲੱਗਾ ਜਿਸ ਦੇ ਵਿੱਚ ਜਾ ਕੇ ਲੋਕਾਂ ਨੇ ਵੋਟ ਪਾਈ ਹੈ ਅਤੇ ਉਹਨਾਂ ਦੇ ਵੱਲੋਂ ਸਾਰੇ ਲੋਕਾਂ ਨੂੰ ਅਪੀ ਕੀਤੀ ਗਈ ਹੈ ਕਿ ਵੱਤ ਵਾਦ ਆਪਣੇ VOTING ਅਧਿਕਾਰ ਦਾ ਇਸਤੇਮਾਲ ਕਰਨ ਦਾ ਤਸਵੀਰਾਂ ਦੋਵੇਂ ਸ਼ਹਿਰਾਂ ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ ਗੁਰਦਾਸਪੁਰ ਦੇ ਵਿੱਚ VOTING ਹੁੰਦੀ ਹੈ ਤੇ ਦੂਸਰੇ ਪਾਸੇ ਸੰਤ ਸੀਚੇਵਾਲ ਦੇ ਵੱਲੋਂ VOTING ਕੀਤੀ ਗਈ ਹੈ ਆਪਣੇ ਪਿੰਡ ਦੇ ਵਿੱਚ ਜਿੱਥੇ ਕਿ ਇੱਕ ਬੂਥ ਦੇ ਉੱਤੇ ਲੋਕਾਂ ਦੇ ਵੱਲੋਂ VOTING ਕੀਤੀ ਗਈ ਕਿਉਂਕਿ ਸਿਕਿਉਰਿਟੀ ਪਰਪਸ ਦੇ ਮੱਦੇ ਨਜ਼ਰ ਇੱਕ ਹੀ ਬੂਥ ਲਗਾਇਆ ਗਿਆ ਬਹੁਤ ਵਧੀਆ ਜੀ ਬਹੁਤ ਵਧੀਆ ਦੇਖਣ ਨੂੰ ਦੇਖਣ ਨੂੰ ਨਜ਼ਰ ਆ ਰਿਹਾ ਜੀ ਔਰ ਉਹ ਲੋਕਾਂ ਦੇ ਵਿੱਚ ਇੱਕ ਮੈਂ ਕਹਿ ਸਕਦਾ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਆਸ ਹੈ ਵੀ ਅੱਗੇ ਰਵੈਤੀ ਪਾਰਟੀਆਂ ਨੂੰ ਮੌਕਾ ਦੇ ਕੇ ਵੇਖ ਲਿਆ ਹੁਣ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਫਿਰ ਤੇ ਲੋਕਾਂ ਤੋਂ ਸ਼ਾਇਦ ਇਸ ਨਾਲ ਦੇਖੇ ਵੋਟ ਪਾਉਣ ਨੂੰ ਲੈ ਵੋਟ ਪਾਉਣ ਨੂੰ ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ ਜੀ ਕਿਉਂਕਿ ਲੰਮੇ ਸਮੇਂ ਤੋਂ ਸਿਸਟਮ ਤੋਂ ਦੇਖਿਆ ਇਹ ਲੋਕਾਂ ਨੇ ਹੁਣ ਥੋੜਾ ਚੇਂਜ ਜਿਹੜਾ ਉਹ ਕਰਨਾ ਚਾਹੁੰਦੇ ਨੇ ਔਰ ਉਹਦੀ ਤਿਆਰੀ ਚ ਹੈ ਬਿਲਕੁਲ ਠੀਕ ਹੈ ਜੀ ਉਹਨਾਂ ਨੇ ਜਿੰਨੇ ਵੀ ਪ੍ਰਬੰਧ ਕੀਤੇ ਨੇ ਬਹੁਤ ਵਧੀਆ ਕੀਤੇ ਜੀ ਇੱਕ ਪਾਸੇ ਡਿਪਟੀ ਸੀਐਮ ਆ ਦੂਜੇ ਪਾਸੇ ਡਿਪਟੀ ਸਪੀਕਰ ਤੀਜੇ ਪਾਸੇ ਕੈਬਨਟ ਮੰਤਰੀ ਰਿਆ ਆਹੀਂ ਕੀ ਆ ਐਮਐਲਏ ਬਣੇ ਲੋਕਾਂ ਨੇ ਫਤਵਾ ਦਿੱਤਾ ਮਾਨ ਸਤਕਾਰ ਕੀਤਾ ਫਿਕਰ ਤੇ ਇਹਨਾਂ ਨੂੰ ਹੋਵੇ ਜਿਨ੍ਹਾਂ ਦੇ ਕਦ ਬੜੇ ਬੜੇ ਵੱਡੇ ਸਾਡੇ ਕੋਲੇ ਆਉਣਾ ਹੀ ਹੈ ਜਾਣਾ ਕੱਖ ਨਹੀਂ ਸਾਡੇ ਕੋਲ